ਕਿਵੇਂ ਆ ਮਨਪ੍ਰੀਤ? ਫੁੱਫੜ ਬੋਲਦਾ ਤੇਰਾ।
ਹਾਂਜੀ, ਸਤਿ ਸ੍ਰੀ ਅਕਾਲ, ਠੀਕ ਆ।
ਕੀ ਕਰਦੀ ਸੀ?
ਕੁਛ ਨੀ ਕਰਨਾ ਕੀ ਆ, ਪੜ੍ਹਾਈ ਕਰੀ ਜਾਂਦੇ ਆ।
ਪੜ੍ਹਾਈ ਕਰੀ ਜਾਨੀ ਹੈ?
ਹਮ।
ਕਿਹੜੀਆਂ ਪੜ੍ਹਾਈਆਂ ਪੜ੍ਹ ਗਈ ਤੂੰ?
ਪੜ੍ਹਾਈਆਂ BA ਕਰੀ ਜਾਂਦੀ ਆ।
ਅੱਛਾ ਕਿ?
ਹਮ।
ਅੱਛਾ, BA ਕਰ ਲਈ?
ਹੋਰ।
ਹੂੰ।
ਹੋਰ ਤੁਸੀਂ ਕਿਵੇਂ ਹੋ? ਬੜੇ ਦਿਨਾਂ ਤੋਂ ਫੋਨ ਆਇਆ ਤੁਹਾਡਾ।
ਬਸ ਤੇਰੀ ਭੂਆ ਦੇ ਨਾਲ, ਭੂਆ ਨੂੰ ਦੇਖਦੇ ਦੇਖਦੇ ਤੇਰੀ ਯਾਦ ਆ ਜਾਂਦੀ, ਤੂੰ ਤੇਰੀ ਭੂਆ ਨਾਲ ਵੀ ਸਿਰਾ ਠੀਕ ਆ।
ਹਮ। ਅੱਛਾ ਕਿ।
ਤੇ ਹੋਰ ਹੈਗੀ ਤਾਂ ਹੈਗੀ ਆ, ਫਿਰ ਉਹਦੇ ਵਿੱਚ ਕੀ ਰਾਜ ਹੈ ਫਿਰ? ਗਲਤ ਗੱਲ ਥੋੜ੍ਹੀ ਕਹੀ ਹੈ ਮੈਂ, ਗਲਤ ਗੱਲ ਥੋੜ੍ਹੀ ਕਹੀ ਹੈ।
ਹਮ।
ਹੂੰ।
ਨਹੀਂ, ਗਲਤ ਤਾਂ ਤੁਸੀਂ ਕਦੇ ਕਹਿੰਦੇ ਹੀ ਨੀ ਗੇ।
ਹੋਰ ਫਿਰ ਮੈਂ ਤਾਂ ਸਹੀ ਗੱਲ ਹੀ ਕਹਿਣਾ ਹੈ।
ਹਮ।
ਹੂੰ। ਤੇਰੀ ਭੂਆ ਦੀ ਜਿਹੜੀ ਗੱਲਬਾਤ ਹੈਗੀ ਉਹ ਤਾਂ ਚਲੋ ਉਹਦੇ ਚ ਮੰਨ ਲਈ ਵੀ ਹੈਗੀ ਜਿਹੜੀ ਹੈਗੀ।
ਹਮ।
ਤੇ ਪਰ ਤੇਰੇ 'ਚ ਜਿਹੜੀ ਗੱਲਬਾਤ ਮੈਂ ਦੇਖੀ ਹੈ ਨਾ,
ਅੱਛਾ।
ਇੱਕ ਤੂੰ ਕਹਾਵਤ ਸੁਣੀ ਹੈ?
ਹਮ।
ਕੀ ਲੱਗਦੀ ਫੁੱਫੜਾ ਮੈਂ ਤੇਰੀ ਭੂਆ ਦੀ ਭਤੀਜੀ ਲੱਗਦੀ। ਫੁੱਫੜ ਦੀ ਤਾਂ ਕੁਛ ਨਹੀਂ ਲੱਗਦੀ ਹੁੰਦੀ। ਹੂੰ।
ਹਾਂ, ਫੁੱਫੜ ਦੀ ਥੋੜੀ ਕੁਛ ਲੱਗਦੇ ਆ।
ਭਤੀਜੀ ਕਿਹਦੀ ਹੈ ਤੂੰ?
ਹਮ।
ਭਤੀਜੀ ਕਿਹਦੀ ਹੈ ਤੂੰ?
ਭਤੀਜੀ ਤਾਂ ਮੈਂ ਭੂਆ ਦੀ ਆ।
ਹੂੰ।
ਭਤੀਜੀ ਤਾਂ ਭੂਆ ਦੀ ਆ।
ਮੇਰੀ ਤਾਂ ਕੋਈ ਨਹੀਂ ਲੱਗਦੀ।
ਹਮ।
ਹੂੰ।
ਤੁਹਾਡੀ ਕੀ ਲੱਗਣਾ ਫਿਰ?
ਮੇਰੀ ਤੂੰ ਜਾਨ ਲੱਗਦੀ ਹੈ।
ਭਤੀਜੀ ਭੂਆ ਦੀ ਲੱਗਦੀ ਆ ਮੈਂ ਤਾਂ ਵਿਚਾਰੀ ਦੀ।
ਤਾਂ ਹਾਂ, ਉਹਦੀ ਭੂਆ ਲੱਗਦੀ, ਤੇਰੀ ਭੂਆ ਦੀ ਭਤੀਜੀ ਲੱਗਦੀ ਹੈ, ਆਪਣਾ ਤਾਂ ਬਣ ਹੀ ਸਕਦਾ। ਇੱਕ ਤੈਨੂੰ ਗੱਲ ਹੋਰ ਦੱਸ ਦਿੰਦਾ।
ਹਮ।
ਬਹੁਤ ਥਾਵਾਂ ਤੇ ਇਹ ਹੁੰਦਾ, ਜਦੋਂ ਭੂਆ ਮਰ ਜਾਂਦੀ ਹੈ, ਭਤੀਜੀ ਦਾ ਵਿਆਹ ਵੀ ਕਰ ਦਿੰਦੇ ਲੋਕ। ਇਹਦਾ ਮਤਲਬ ਵੀ ਭੂਆ ਭਤੀਜੇ ਦਾ ਜਿਹੜਾ ਹੁੰਦਾ ਹੈ ਨਾ, ਭੂਆ ਆਪਦੀ ਭਤੀਜੀ ਦਾ ਰਿਸ਼ਤਾ ਦਿਓਰ ਨੂੰ ਵੀ ਕਰਾ ਦਿੰਦੀ ਹੈ। ਪਤਾ ਹੈ ਨਾ?
ਹਾਂ, ਹਾਂਜੀ।
ਹੁੰਦਾ ਹੈ ਕਿ ਨਹੀਂ ਹੁੰਦਾ? ਤੁਹਾਡੇ ਪਿੰਡ 'ਚ ਕਦੇ ਹੋਇਆ ਇਹੋ ਜਿਹਾ ਕੁਛ ਕਿ ਵੀ ਭੂਆ ਭਤੀਜੀ ਜਵਾਨ ਹੈ ਤੇ ਇੱਧਰ ਤੇਰੇ ਭੂਆ ਦਾ ਦਿਓਰ ਵੀ ਜਵਾਨ ਹੈ
ਹਮ।
ਤੇ ਦੋਨਾਂ ਦਾ ਰਿਸ਼ਤਾ ਆਪਸਰੀ ਦੇ ਵਿੱਚ ਹੋ ਜੇ, ਇਹੋ ਜਿਹਾ ਸਿਸਟਮ ਹੁੰਦਾ ਹੈ ਕਿ ਨਹੀਂ ਹੁੰਦਾ ਇੱਧਰ?
ਹੋ ਜਾਂਦਾ, ਹੁੰਦਾ ਕਿਉਂ ਨੀ।
ਹਾਂ, ਹੋ ਜਾਂਦਾ ਤਾਂ ਫਿਰ ਵਿਆਹ ਤੋਂ ਬਾਅਦ ਕੀ ਕੁਛ ਹੁੰਦਾ? ਉਹੀ ਕੁਛ ਹੁੰਦਾ ਨਾ।
ਹਮ।
ਜੇ ਵਿਆਹ ਤੋਂ ਪਹਿਲਾਂ ਹੋ ਜੇ, ਵੀ ਵਿਆਹ ਦੇ ਬਾਅਦ ਵੀ ਤਾਂ ਲੋਕ ਉਹੀ ਕੁਛ ਕਰਦੇ ਆ।
ਹਮ।
ਤੇ ਜੇ ਆਪਾਂ ਊਂ ਬਿਨਾਂ ਵਿਆਹ ਤੋਂ ਕਰ ਲਿਆ ਕਰੀਏ, ਕੋਈ ਮਾੜੀ ਗੱਲ ਹੈ ਕਿ?
ਨਹੀਂ, ਮਾੜੀ ਤਾਂ ਕੋਈ ਗੱਲ ਨਹੀਂ ਗੀ।
ਅੱਛਾ, ਫਿਰ ਦਿੱਕਤ ਕਿੱਥੇ ਹੈ ਫਿਰ? ਕੀ ਗੱਲ ਨੂੰ ਦਿੱਕਤ ਕੀ ਹੈ ਫਿਰ? ਮੈਂ ਇਹ ਵੀ ਤਾਂ ਦੱਸ।
ਸ਼ੌਂਕ ਪੂਰੇ ਹੋ ਜਾਂਦੇ ਆ ਕੁਆਰਿਆਂ ਦੇ।
ਹਾਂ, ਹੁਣ ਕੁਆਰੀ ਹੈਗੀ ਤੂੰ, ਉਮਰ ਕਿੰਨੀ ਹੈਗੀ ਤੇਰੀ? 21 ਸਾਲ ਹੈ ਕਿ ਕਿੰਨੀ ਹੈ?
24 ਸਾਲ ਹੈ।
ਅੱਛਾ, 24 ਸਾਲ ਤੇਰੀ ਹੈ ਤੇ 45 ਸਾਲ ਮੇਰੀ ਹੈ।
ਹਮ।
ਭਰ ਜੋਬਨ ਮੁਟਿਆਰ ਤੂੰ ਹੈਗੀ ਹੈ ਨਾ।
ਹਮ। ਹਮ।
ਤੇ ਮੇਰਾ ਵੀ ਇੱਧਰ ਪੂਰਾ ਜੀ ਚੱਲੀ ਜਾਂਦਾ, ਚੱਲੀ ਜਾਂਦਾ ਕਿ ਨਹੀਂ ਚੱਲੀ ਜਾਂਦਾ?
ਹਮ।
ਤੇ ਫੇਰ ਦਿੱਕਤ ਫਿਰ ਕਿੱਥੇ ਆ ਗਈ? ਫਿਰ ਕਰਨ ਨੂੰ ਆਪਾਂ ਨੂੰ ਕੀ ਦਿੱਕਤ ਹੈ? ਕਰ ਹੀ ਸਕਦੇ ਹਾਂ। ਕਿੱਥੇ ਮਿਲੀਏ ਫਿਰ?
ਦਿੱਕਤ ਤਾਂ ਕੋਈ ਨਹੀਂ।
ਬਾਕੀ ਘਰੇ ਤਾਂ ਨਹੀਂ ਪਤਾ ਲੱਗਣ ਦਿੰਦਾ, ਇਹ ਤਾਂ ਤੈਨੂੰ ਦੱਸ ਦਿੰਦਾ, ਤੈਨੂੰ ਮੈਂ ਗਰੰਟੀ ਦਿੰਦਾ ਪੂਰੀ।
ਹਮ।
ਘਰੇ ਤਾਂ ਨਹੀਂ ਪਤਾ ਲੱਗਣ ਦਿੰਦਾ, ਇਹ ਤਾਂ ਮੈਂ ਪੂਰੀ ਗਰੰਟੀ ਦਿੰਦਾ ਤੈਨੂੰ।
ਅੱਛਾ।
ਤੈਨੂੰ ਐਂ ਲੱਗਦਾ ਹੋਣਾ ਵੀ ਤੇਰੀ ਭੂਆ ਨੂੰ ਪਤਾ ਲੱਗ ਜੂਗਾ, ਡਰ ਤਾਂ ਹੁੰਦਾ ਹੀ ਹੈ ਬੰਦੇ ਦੇ ਮਨ 'ਚ, ਚਲੋ ਮੈਂ ਮੰਨਦਾ ਇਸ ਗੱਲ ਨੂੰ।
ਹੋਰ।
ਮੰਨ ਲਈ ਇਸ ਗੱਲ ਨੂੰ ਵੀ ਡਰ ਤਾਂ ਚਲੋ ਹੈਗਾ, ਪਰ ਇਹ ਤੂੰ ਮੇਰੇ ਤੇ ਵਿਸ਼ਵਾਸ ਕਰਦੀ ਹੈ, ਫਿਰ ਤਾਂ ਤੂੰ ਵਿਸ਼ਵਾਸ ਕਰਦੀ ਹੈ ਕਿ ਨਹੀਂ ਕਰਦੀ ਵਿਸ਼ਵਾਸ?
ਹਮ। ਕਰਦੀ ਹਾਂ, ਵਿਸ਼ਵਾਸ ਤਾਂ ਹੈਗਾ ਹੀ ਆ।
ਅੱਛਾ।
ਉਹ ਤਾਂ ਮੈਂ ਫਸੂੰਗੀ ਤੇ ਤੁਸੀਂ ਪਹਿਲਾਂ ਫਸੋਗੇ।
ਹਾਂ, ਤੇ ਫਸਣ ਵਾਲਾ ਕੰਮ ਹੀ ਨਹੀਂ ਕਰਨਾ ਆਪਾਂ। ਤੂੰ ਤੇਰੇ ਭੂਆ ਕੋਲੇ ਰਹਿਣ ਵਾਸਤੇ ਆ ਜਾ, ਠੀਕ ਹੈ?
ਹਮ।
ਤੇਰੇ ਭੂਆ ਕੋਲੇ ਰਹਿਣ ਵਾਸਤੇ ਆ ਜਾ ਤੇ ਇੱਥੇ ਜਿਹੜਾ ਕੁਛ ਹੁੰਦਾ ਆਪਾਂ ਆਪਦਾ ਜੋ ਵੀ ਚੰਗਾ ਮਾੜਾ ਕੰਮ ਹੈ ਕਰ ਲਿਆ ਕਰਾਂਗੇ। ਗਲਤ ਗੱਲ ਹੈ, ਆਪਾਂ ਕਿਹੜਾ ਕਿਸੇ ਨੂੰ ਪਤਾ ਲੱਗਣ ਦੇਣਾ? ਤੂੰ ਤਾਂ ਐਂ ਲੱਗਦਾ ਦੱਸਦੀ ਨੀ, ਪਤਾ ਲੱਗ ਜੂ ਕਿਸੇ ਨੂੰ। ਹੂੰ।
ਕੋਈ ਨੀ, ਆ ਜਾਵਾਂਗੇ।
ਤੂੰ ਘਰੇ ਹੀ ਕਹਿਣਾ ਵੀ ਮੈਂ ਨਾ, ਤੂੰ ਮੇਰੀ ਗੱਲ ਸੁਣ, ਤੇਰਾ ਐਡਮਿਸ਼ਨ ਕਰਾ ਦਿੰਦੇ ਇੱਥੇ ਬੁਢਲਾਡੇ ਕਾਲਜ ਦੇ ਵਿੱਚ।
ਕਰਾ ਦੋਗੇ?
ਬੁਢਲਾਡੇ ਕਾਲਜ ਦੇ ਪਤਾ ਕੀ ਹੈ, ਤੈਨੂੰ ਪਤਾ ਕੀ ਹੈ, ਤੈਨੂੰ ਤਰੀਕਾ, ਤੈਨੂੰ ਗੱਲ ਨਹੀਂ ਕਰਨੀ ਆਉਂਦੀ ਘਰੇ।
ਅੱਛਾ।
ਤੂੰ ਘਰੇ ਗੱਲ ਇਹ ਕਰ ਵੀ ਮੇਰਾ ਐਡਮਿਸ਼ਨ ਹੈ ਉੱਥੇ ਬੁਢਲਾਡੇ ਕਰਾ ਦੇਣਗੇ, ਮੈਂ ਭੂਆ ਕੋਲੇ ਪੜ੍ਹ ਲਿਆ ਕਰੂੰਗੀ, ਨਾਲ ਤੂੰ ਭੂਆ ਕੋਲੇ ਰਹਿ ਜਾਇਆ ਕਰੇਂਗੀ ਤੇ ਰਾਤ ਬਰਾਤੇ ਨਾਲੇ ਆਪਣਾ ਦਾਅ ਲੱਗ ਜਾ ਕਰੂਗਾ।
ਹਮ।
ਇਹ 'ਚ ਮਾੜੀ ਗੱਲ ਕੀ ਹੈ, ਤੈਨੂੰ ਇਹ ਤਾਂ ਦੱਸ ਦੇ। ਹੂੰ।
ਹੁਣੇ ਐਡਮਿਸ਼ਨ ਥੋੜੀ ਹੁੰਦੇ ਆ।
ਉਹ ਮੈਂ ਸਾਰਾ ਕੁਝ ਕਰਾ ਦੂੰਗਾ ਤੈਨੂੰ, ਤੇਰਾ ਫੁੱਫੜ ਤੈਨੂੰ ਵਿਸ਼ਵਾਸ ਹੈ ਨਹੀਂ ਕਿ ਦੱਸ। ਤੇਰੇ ਫੁੱਫੜ ਦੀ MLA ਦੀ ਨਹੀਂ ਚੱਲਦੀ ਹੋਣੀ ਇੰਨੀ ਤਾਂ ਇਸ ਏਰੀਏ 'ਚ ਜਿੰਨੀ ਤੇਰੇ ਫੁੱਫੜ ਦੀ ਚੱਲਦੀ ਬੁਢਲਾਡੇ ਏਰੀਏ 'ਚ।
ਹਮ।
ਹੈਂ?
ਕੋਈ ਨੀ, ਫਿਰ ਕਰਾ ਦੋ ਜੀ, ਫਿਰ ਮੈਂ ਪੁੱਛੂੰਗੀ ਘਰੇ, ਗੱਲ ਕਰ ਲੂੰਗੀ, ਫਿਰ ਮੈਨੂੰ ਆਉਣਾ ਜਾਣਾ ਵੀ ਨਾ ਬਾਹਲੀ ਦੂਰ ਲੱਗਦਾ।
ਕਿੰਨਾ ਕੁ ਹੋਣਾ, ਮੇਰੀ ਗੱਲ ਸੁਣ ਲੈ ਜਾਨੀ ਮੇਰੀ, ਇਹ ਤੂੰ ਮੇਰੀ ਗੱਲ ਤਾਂ ਸੁਣ।
ਹਮ।
ਵੀ ਆਪਣੇ ਇੱਥੇ ਮੈਂ ਕਰਾ ਦੂੰਗਾ ਐਡਮਿਸ਼ਨ ਤੇਰਾ, ਤੇ ਫਿਰ ਵੱਡੀ ਵੱਡੀ ਕਿੱਡੀ ਕੁ ਗੱਲ ਆ ਗਈ ਇਹ, ਨਾਲੇ ਆਪਣਾ ਸਿਸਟਮ ਬਣਾ ਲਾਂਗੇ ਆਪਾਂ।
ਕੋਈ ਨੀ, ਦੇਖਦੇ ਆ, ਘਰਦੇ ਮੰਨੇ ਤਾਂ ਘਰੇ ਗੱਲ ਕਰਾਂਗੇ ਫਿਰ।
ਹੂੰ। ਚੱਲ ਤੂੰ ਕਰ ਘਰੇ ਤੇ ਮੈਨੂੰ ਫਿਰ ਫੋਨ ਕਰਕੇ ਦੱਸ, ਮੇਰਾ ਵੀ ਜੀਅ ਕਰੀ ਜਾਂਦਾ ਵਾ।
ਠੀਕ ਹੈ।
ਚੰਗਾ ਫਿਰ ਹੈਂ।
ਹਾਂ, ਠੀਕ।